ਹੁਣ ਕੀ ਦੋ ਸੌ ਦਾ ਘਾਟਾ ਪੈ ਗਿਆ ਵਾ? ਦੋ ਸੌ ਮਹਿੰਗਾ ਖਰਚ, ਦੋ ਸੌ ਰੁਪਇਆ ਆਪਾਂ ਜ਼ਿਆਦਾ ਖਰਚਤਾ। ਆ ਜਿਹੜਾ ਗਲੀਚਾ ਆਪਾਂ ਕਮਰੇ 'ਚ ਵਿਛਾਤਾ ਜੇ, ਤੇ ਵੇਖੋ ਤੁਹਾਨੂੰ ਦੋਵਾਂ 'ਚ ਕਿਹੜਾ ਵਧੀਆ ਲੱਗਣ ਡਿਆ ਜੀ। ਆਹ ਵਾਲੇ ਆ ਦਿਖਾਈ ਖੋਲ ਕੇ।
ਹਾਲ
ਹਾਂਜੀ ਮਾੜਾ।
ਅੰਕਲ ਆਫਰੀ ਮਾੜਾ ਜਿਹਾ ਫੜਿਓ ਮਾੜਾ
ਹੂੰ ਵਾਹ, ਠੀਕ ਹੈ, ਵਧੀਆ, ਠੀਕ ਹੈ। ਲਓ ਜੀ, ਕਲਰ ਤੇ ਆਹ ਜ਼ਿਆਦਾ ਪਿਆਰਾ।
ਆਹ ਕਲਰ ਜ਼ਿਆਦਾ ਸੋਹਣਾ ਲੱਗਣ ਡਿਆ।
ਇਹ ਚਲੋ, ਇੱਕ ਮਿੰਟ, ਇੱਕ ਮਿੰਟ, ਖੋ ਇੱਧਰੋਂ ਵੀ ਖੋਲੋ ਥੋੜ੍ਹਾ।
ਆਫਰੀ ਠੀਕ ਹੈ ਦੇਖੀ
ਹਾਂਜੀ, ਥੋੜ੍ਹਾ। ਬਹੁਤ ਵਧੀਆ, ਹਾਂ ਵਧੀਆ ਲੱਗਣ ਡਿਆ ਕਲਰ। ਠੀਕ ਹੈ, ਇਹੋ ਗੱਲ ਹੈ। ਚਲ ਆਹ ਦੋਨੋਂ ਲੈ ਲੈਂਦੇ, ਦੋਨੋਂ ਦਾ ਰੇਟ ਦੋ ਲੈ ਲੈਂਦੇ, ਇੱਕ ਆਹ ਤੇ ਇੱਕ ਆਹ।
ਕਿਹੜੇ
ਇੱਕ ਕਿਹੜਾ?
ਮੈਂ ਤੇਰੇ ਵੀਰ ਤੈਨੂੰ ਸੋਹਣਾ ਦਿਖਾਇਆ ਸੀ ਮੈਂ, ਸੋਹਣਾ ਲੱਗਦਾ।
ਮਸਟਰਡ और ये ਪਿੰਕ ਅੱਛਾ ਹੈ।
ਕਿਉਂ ਪਤਾ ਕਿਦਾਂ? ਰੈੱਡ ਮਰੂਨ ਇਹ ਇੱਕ ਆ ਪਿੰਕ ਦਾ
ਆਹੋ, ਇੱਕ ਆਹ ਤੇ ਇੱਕ ਆਹ, ਦੋਵੇਂ ਦੋਨੇ ਅਲੱਗ ਅਲੱਗ ਹੀ ਕਿ ਇੱਕੋ ਕਲਰ? ਕਲਰ ਆਹ ਤੇ ਕਿੱਦਾਂ ਫਿਰ ਚਾਚਾ ਰੇਟ ਕੀ ਕੀ?
ਜੈ ਜੈ ਮੇਰਾ ਭਰਾ। ਦੇਖ ਹੁਣ ਮੈਂ ਤੈਨੂੰ ਕਿਹਾ ਸਾਢੇ ਅੱਠ ਸੌ ਰੁਪਏ ਇੱਕ ਦਾ।
ਹੂੰ
ਗੱਲ ਤਾਂ ਸੁਣੀ ਕਿ ਉਹ ਭੈਣ ਵੀ ਆ ਗਈ ਹੁਣ। ਤੈਨੇ ਕਿਹਾ ਭਰਾ ਮੇਰੇ ਲਾਉਣ ਤੇ ਚਾਰ ਸੌ ਰੁਪਏ ਦਾ ਮਿਲਦਾ, ਠੀਕ ਹੈ। ਮੈਂ ਤੈਨੂੰ ਕਿਹਾ ਸਾਢੇ ਛੇ ਸੌ ਇੱਕ ਦਾ, ਮੈਂ ਵਾਲੀ ਹੱਦ ਛੱਡ ਛੇ ਸੌ ਕਿਹਾ
ਹਾਂ ਹੂੰ ਦੋ ਦੋਵਾਂ ਦੀ ਗੱਲ ਹੋਈ ਹੁਣ, ਦੋ ਆ।
ਹੈ। ਤੇ ਕੋਈ ਨਹੀਂ, ਇੱਕ ਤਾਂ ਤੂੰ ਪਾ ਕਰ ਲੈ ਤੇ ਬਾਕੀ ਲੈਣ ਨੂੰ ਭਾਵੇਂ ਤੂੰ ਚਾਰ ਲੈ ਲੈ, ਤਿੰਨ ਲੈ ਲੈ, ਉਹ ਤੇਰੀ ਮਰਜ਼ੀ ਦੀ ਗੱਲ ਹੈ।
ਆਹੋ, ਦੋਵਾਂ ਦੇ ਅੱਠ ਸੌ।
ਇਹ ਤਾਂ ਫਿਰ ਉਹੀ ਰੇਟ ਹੋ ਗਿਆ।
ਆਹੋ, ਤੇ ਉਹ ਹਿਸਾਬ ਆ, ਅੱਠ ਸੌ ਦੋ ਚ ਹੋ ਗਏ, ਬਸ ਠੀਕ ਹੈ।
ਚੱਲ ਵੇ ਕਰ, ਚੱਲ ਭਰਾ ਦੋ ਲੈ ਰੁਪਈਆ ਹਜ਼ਾਰ ਦੇ।
ਅੱਠ ਸੌ ਤੇ ਦੋ, ਵਾਹ। ਆ ਗਲੀ ਵਾਲਾ ਬਾਈ ਸਾਹਿਬ ਲੈ, ਨਾਲੇ ਤੇਰੀ ਵੀਡੀਓ ਬਣਾਤੀ।
ਚੱਲ ਭਰਾ ਮਾਲਕ ਤੇਰੀ ਬੱਲੇ ਬੱਲੇ।
ਬਸ ਠੀਕ ਹੈ, ਹੁਣ ਇਹਨੂੰ ਪਛਾਣ ਲਓ ਭਾਈ ਦਾ। ਵੇਖ ਲਓ, ਗਲੀਚੇ ਦਾ ਰੇਟ ਆ ਚਾਰ ਸੌ ਰੁਪਇਆ, ਉਹਦਾ ਛੇ ਸੌ ਸਾਢੇ ਛੇ ਸੌ ਲਾਉਂਦੇ, ਜੇ ਤੁਹਾਨੂੰ ਮਿਲੇਗਾ ਤੇ ਚਾਰ ਸੌ ਚ ਐਂ ਬਿਨਾਂ ਬੇਝਿਜਕ ਰੇਟ ਕਰਕੇ ਤੇ ਲੈ ਲਓ।
ਬਾਕੀ ਹੈ ਵੀ ਆ ਦੇਖੀ ਭੈਣ, ਭੈਣ ਆ ਦੇਖ ਫੜ ਕੇ, ਹੈ ਵੀ ਹੈਵੀ, ਇਹ ਨਹੀਂ ਕਿ
ਚੈੱਕ ਕਰ ਲੈ ਕੋਈ ਡੈਮੇਜ ਡੂਮੇਜ। ਆਹੋ, ਇਹਨਾਂ 'ਚ ਕੋਈ ਡੈਮੇਜ ਨਾ ਹੋਏ ਜਾਂ ਕੁਝ ਨਾ ਹੋਏ।
ਹਾਂ ਜੀ ਸਦਕੇ ਭਾਜੀ।
ਇਹ ਕਿਹੜਾ ਆਨਲਾਈਨ ਲਿਆ ਵੀ ਜਿਹੜੀ ਰਿਪਲੇਸਮੈਂਟ ਹਫਤੇ ਦੀ।
ਹਾਂ ਇਹ ਆਪਣੀ ਭੈਣ
ਬਸ ਠੀਕ ਹੈ, ਠੀਕ ਹੈ, ਵਧੀਆ ਉੱਦਾਂ। ਹਾਂ ਠੀਕ ਹੈ, ਠੀਕ ਹੈ।
ਆਹੋ, ਤਾਂ ਉਹਨਾਂ ਨੇ ਪੂਰਾ ਵੀ ਖੋਲਿਆ ਸੀ, ਉਧਰੋਂ ਲੈ ਲਾਂਗੇ।
ਇਧਰ ਵੀ ਕਰ ਲੈ,
ਲਓ ਜੀ, ਇਹ ਆਪਣਾ ਸੌਦਾ ਵੱਜ ਗਿਆ ਅੱਠ ਸੌ ਦੇ ਦੋ। ਠੀਕ ਹੈ, ਠੀਕ ਹੈ ਜੀ।
ਤੂੰ ਤੂੰ ਵੀ ਜਾਇਜ਼ ਜਾਇਜ਼ ਦੇ ਦੀ
ਜਿਹੋ ਜਿਹਾ ਹੋ ਗਿਆ, ਬਸ ਗੱਲ ਬਹੁਤ ਵਧੀਆ। ਇਹ ਜਾਇ ਤੁਹਾਡੀ ਵੀਡੀਓ ਬਣ ਗਈ ਹੈ, ਬਸ ਤੁਹਾਨੂੰ ਤੁਹਾਨੂੰ ਜਿਹੜੇ ਦੇਖਣਗੇ ਉਹ ਹੀ ਲੈ ਲੈਣਗੇ। ਤੁਹਾਡਾ ਮਾਲ ਵੇਖਿਆ ਹੁਣ ਨਿਕਲਦਾ ਮਿੰਟੋ ਮਿੰਟ। ਲਓ ਜਨਾਬ, ਅੱਠ ਸੌ, ਠੀਕ ਹੈ।
ਪੰਜਾਹ ਤੋਂ ਉੱਪਰ ਦੇ ਦਾਂਗੇ ਭਾਜੀ।
ਠੀਕ ਹੈ ਜੀ, ਹੁਣ ਤੁਹਾਨੂੰ ਜਿਹੜਾ ਆਖੂਗਾ ਨਾ ਅਸੀਂ ਵੀਡੀਓ ਵੇਖ ਕੇ ਆਏ ਤੇ ਰੇਟ ਬਣਾ ਲਿਓ ਉਹਨਾਂ ਨਾਲ, ਠੀਕ ਹੈ।
ਠੀਕ ਹੈ ਜੀ।
ਚਲੋ ਠੀਕ ਹੈ, ਚੰਗਾ, ਓਕੇ ਜੀ। ਆਪਾਂ ਜਿਹੜੇ ਗਲੀਚੇ ਮੈਟ ਲਏ ਆ, ਅਸੀਂ ਹੁਣ ਤੁਹਾਨੂੰ ਦਿਖਾ ਰਹੇ ਵੀ ਅਸੀਂ ਆ ਵੇਖੋ ਵਿਛਾਤੇ ਆ, ਤੇ ਵਿਛਾ ਕੇ ਵੇਖੋ ਤੁਹਾਨੂੰ ਕਿਹੜਾ ਸਭ ਤੋਂ ਜ਼ਿਆਦਾ ਪਿਆਰਾ ਲੱਗ ਰਿਹਾ। ਆ ਦੋ ਲਏ ਜੋ ਕਿ ਔਨਲਾਈਨ ਸਾਨੂੰ ਅਸੀਂ ਉਹਨਾਂ ਨੂੰ ਚਾਰ ਸੌ ਦੇ ਕਹਿਣ ਡੇ ਹਾਂ, ਉਹ ਸਾਨੂੰ ਪਏ ਸੀ ਔਨਲਾਈਨ ਦੋ ਸੌ ਨੱਬੇ ਰੁਪਏ ਦੇ ਪਏ ਸੀ। ਅਤੇ ਉਹਨਾਂ ਦਾ ਜੋ ਕਿ ਸਾਈਜ਼ ਇਹਨਾਂ ਨਾਲੋਂ ਕਾਫੀ ਛੋਟਾ ਸੀ ਅਤੇ ਉਹ ਸਾਨੂੰ ਔਨਲਾਈਨ ਤਿੰਨ ਸੌ ਦੇ ਪਏ ਸੀ। ਮੈਂ ਉਹਨਾਂ ਨੂੰ ਲੇਕਿਨ ਚਾਰ ਸੌ ਰੁਪਏ 'ਚ ਕਹਿ ਕੇ ਅਤੇ ਇਹ ਵਾਲੇ carpet ਅੱਠ ਸੌ ਦੇ ਦੋ ਲੈ ਲਏ। ਫਾਇਦਾ ਹੋਇਆ ਕਿ ਘਾਟਾ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਆਹ ਜਿਹੜੇ ਦੋ ਮੈਟ ਆ ਆਪਾਂ ਵਿਛਾਤੇ ਆ, ਅਤੇ ਕਿਹੜਾ ਕਾਫੀ ਦੋਵਾਂ 'ਚੋਂ ਵਧੀਆ ਲੱਗਣ ਡਿਆ, ਕਿਹੜਾ ਪਿਆਰਾ ਆ, ਦੋਨਾਂ 'ਚੋਂ ਕਿਹੜਾ ਵਧੀਆ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਕੀ ਦੋ ਸੌ ਦਾ ਘਾਟਾ ਪੈ ਗਿਆ ਵਾ? ਦੋ ਸੌ ਰੁਪਇਆ ਆਪਾਂ ਜ਼ਿਆਦਾ ਖਰਚਤਾ।
ਹਾਂ।
ਨਹੀਂ, ਤਿੰਨ ਸੌ ਤੱਕ ਉਹ ਮੰਨਦਾ ਨਹੀਂ, ਅੱਠ ਸੌ ਦੀ ਤਾਂ ਹੀ ਤੇ ਉਹ ਇੱਕ ਕਹਿ ਰਿਹਾ ਸੀ।
ਹੂੰ। ਨਹੀਂ, ਤੂੰ ਕਹਿਣਾ ਫਿਰ ਡ- ਵੱ- ਵੱਡੇ ਇਹ ਵੱਡੇ ਡਬਲ ਬੈੱਡ ਦੀ ਦੇ।
ਨਹੀਂ, ਅੱਠ ਸੌ ਹੂੰ ਡਬਲ ਬੈੱਡ ਦੀ ਹੈ ਹੀ ਇਹੀ ਨਾ, ਡਬਲ ਬੈੱਡ
ਆਹ ਤੇ ਸਿੰਗਲ ਉਹਨੂੰ ਕਹਿਣਾ ਹੀ ਨਹੀਂ ਤੇ ਫਿਰ ਉਹਨੇ ਦੇ ਜਾਣੀ ਹੈ।
ਐਵੇਂ। ਠੀਕ ਆ,
ਤੂੰ ਕਹਿੰਦਾ ਨਹੀਂ, ਜਾ ਫਿਰ ਮੇਰੀ ਡਬਲ ਲੈ।
ਚਲੋ ਕੋਈ ਨਹੀਂ, ਠੀਕ ਹੈ, ਵਧੀਆ ਵਧੀਆ ਸਭ।
ਫਿਰ ਉਹਨੇ ਛੱਡ ਜਾਣਾ, ਫਿਰ ਉਹਨੇ ਨਹੀਂ ਇਹ ਕੰਮ ਕਰਨਾ।
ਜਿਹੜੀ ਅੱਠ ਸੌ ਦੀ ਇੱਕ ਤੇ ਮੈਂ ਚਲੋ ਦੋ ਤੇ ਮਨਾ ਲਿਆ, ਸ਼ੁਕਰ ਕੀਤਾ।
ਹੈਂ?
ਤੁਸੀਂ ਇੱਥੇ ਆਏ ਨਹੀਂ, ਤੁਸੀਂ ਕਰ ਲੈਂਦੇ। ਚਲੋ ਕੋਈ ਨਹੀਂ, ਕੰਮ ਮਹਿੰਗਾ ਆ।
ਜੇ ਬਹੁਤਾ ਹੋ ਗਿਆ।
ਹਾਂ ਹਾਂ, ਨਹੀਂ ਮਹਿੰਗਾ ਇਹ ਇੰਨੇ ਕੁ ਦਾ, ਅੱਠ ਇੰਨੇ ਕੁ ਦਾ ਹੀ ਜਾਂਦਾ।
ਡਬਲ ਦਾ ਹੁੰਦਾ ਫਿਰ ਵੀ।
ਛੇ ਸੌ ਤੱਕ ਮੰਨ ਹੀ ਜਾਣਾ ਸੀ, ਲੇਕਿਨ ਆਪਾਂ
ਤਾਂ ਛੇ ਸੌ ਦੀ ਮੰਨ ਜਾਣਾ ਨਹੀਂ ਉਹਨੇ।
ਉਹ ਅੱਠ ਸੌ ਦੀ ਇੱਕ ਕਹਿ ਰਿਹਾ ਸੀ ਅਤੇ ਆਪਾਂ ਅੱਠ ਸੌ ਦੀਆਂ ਦੋ ਲੈ ਲਈਆਂ।
ਛੇ ਸੌ ਦਾ ਜੋੜਾ ਹੀ ਅੱਠ ਸੌ ਦਾ ਫਿਰ ਡਬਲ ਲੈਣੀ ਹੈ ਤੇ ਚੱਲ ਉਹ ਦੇ ਦੇ।
ਛੇ ਸੌ ਦਾ ਦੋ ਜੋੜਾ ਨਹੀਂ ਨਾ ਦਿੰਦੇ। ਆਹ ਵੇਖੋ ਵਿਛਾ ਚੁੱਕੇ ਅਤੇ ਕਾਫੀ ਵੇਖੋ ਆ ਜੇ ਟੋਟਲ ਆਪ ਦੇਖ ਸਕਦੇ ਜੇ। ਆਹ ਵੇਖੋ, ਮੈਂ ਤੁਹਾਨੂੰ ਦੂਰ ਦਿਖਾਉਂਦਾ ਵਾਂ। ਆਹ ਵੇਖੋ, ਲਓ ਜੀ, ਆ ਜੇ ਸਾਰਾ। ਹਾਂਜੀ, ਆਹ ਆਪਾਂ ਕਮਰੇ ਵਿੱਚ, ਲਓ ਜੀ, ਆਹ ਜਿਹੜਾ ਗਲੀਚਾ ਆਪਾਂ ਕਮਰੇ 'ਚ ਵਿਛਾਤਾ ਜੇ। ਅਤੇ ਵੇਖੋ ਤੁਹਾਨੂੰ ਦੋਵਾਂ 'ਚ ਕਿਹੜਾ ਵਧੀਆ ਲੱਗਣ ਡਿਆ ਜੀ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਚਲੋ ਫਿਰ ਮਿਲਦੇ ਹਾਂ ਨਵੀਂ ਇੱਕ ਨਵੀਂ ਟੋਪਿਕ ਮਿਲਦੇ ਹਾਂ ਇੱਕ ਨਵੀਂ ਟੋਪਿਕ ਦੇ ਨਾਲ, ਅਤੇ ਤਬ ਤੱਕ ਲਈ ਬਾਏ ਬਾਏ।